ਉਹ ਹੋਰ ਬਾਈ ਜੈਬ ਸਿਆਂ, ਠੀਕ ਠਾਕ ਆ ਸਭ? ਘਰ ਪਰਿਵਾਰ ਠੀਕ ਆ?
ਹੋਰ ਸੁਣਾ ਫਿਰ ਸਿੰਧਿਆ, ਮੈਂ ਸੁਣਿਆ ਤੇਰੀ ਬੇਬੇ ਬਿਮਾਰ ਹੋ ਗਈ ਸੀ।
ਉਹ ਹੋ ਗਈ ਸੀ ਬਿਮਾਰ, ਠੀਕ ਆ ਹੁਣ ਤਾਂ। ਆ ਉਮਰ ਜਾ ਕੇ ਹੋ ਹੀ ਜਾਂਦਾ ਥੋੜਾ ਮੋਟਾ ਬੰਦਾ ਬਿਮਾਰ।
ਉਹ ਸਿੰਧਿਆ, ਮੈਂ ਸੁਣਿਆ ਵੀ ਪਾਲੀ ਨੇ ਫਾਰਮ ਜਾ ਬਣਾ ਲਿਆ, ਪਿੰਡ 'ਚ ਗੱਲ ਜੀ ਹੋ ਰਹੀ ਐ। ਕੱਲ ਲੱਡੂ ਵੀ ਵੰਡਦਾ ਫਿਰਦਾ ਸੀ, ਕਿਤੇ ਪਤੰਦਰ ਕਿਸੇ ਗੱਲ ਦਾ ਲੋਹੜੀ ਤਾਂ ਹੀ ਲੈ ਗਿਆ।
ਹਾਂ, ਉਹ ਸੁਣਿਆ ਤਾਂ ਮੈਂ ਵੀ ਐ, ਬਾਕੀ ਜਾ ਕੇ ਪਤਾ ਲੱਗੂਗਾ। ਉਹ ਆਉਂਦਾ ਲੈ, ਲੰਬੀਆਂ ਉਮਰਾਂ ਵਾਲਾ ਉਹ ਆਉਂਦਾ ਤੁਰਿਆ, ਤਾਂ ਪੁੱਛਦੇ ਆ ਇਸੇ ਨੂੰ।
ਹੋਰ ਚਾਚੇ ਜੈਬ ਠੀਕ ਹੋ?
ਤੂੰ ਸੁਣਾ ਮੱਲਾ, ਹੋਰ ਠੀਕ ਆ?
ਹਾਂ ਹਾਂ ਚਾਚਾ, ਬਹੁਤ ਵਧੀਆ। ਅੱਜ ਕਰਦੇ ਫਾਰਮ ਦਾ ਕੰਮ ਸ਼ੁਰੂ।
ਵਾਹ ਵੀ ਵਾਹ।
ਕੀ ਪਤਾ ਛੋਟੀਆਂ ਦਵਾਵਾਂ ਨਹੀਂ ਮਿਲਿਆ ਹੋਵੇ।
ਓਏ ਅਸੀਂ ਤਾਂ ਦਿਨ ਰਾਤ ਤੇਰੀ ਦੁਆਵਾਂ ਮੰਗਦੇ ਹਾਂ।
ਇਹੀ ਗੱਲ ਆ ਚਾਚਾ, ਮਾਲਕ
ਕਰ ਦੱਬ ਕੇ ਕੰਮ, ਜੇ ਕੋਈ ਮੇਰੇ ਮਦਦ ਦੀ ਲੋੜ ਹੋਈ ਤਾਂ ਦੱਸੀ ਫਿਰ ਮੈਨੂੰ।
ਠੀਕ ਆ ਚਾਚਾ, ਠੀਕ ਆ।
ਹਾਂ ਹਾਂ, ਜ਼ਰੂਰ ਜ਼ਰੂਰ।
ਮੈਂ ਚੱਲਦਾ, ਅੱਜ ਮਾਰ ਲਿਓ ਕਿਹੜਾ ਤੁਸੀਂ ਫਾਰਮ ਤੇ।
ਉਹ ਮੱਲਾ, ਮਾਲਕ ਨੇ ਤੇਰੀ ਬਾਹ ਫੜ ਲਈ, ਹੁਣ ਕਿਤੇ ਸਾਨੂੰ ਬਾਅਦ ਚ ਭੁੱਲ ਹੀ ਨਾ ਜਾਇਆ ਕਰੀ, ਕਿਤੇ ਪਾਸਾ ਵੱਟ ਕੇ ਲੰਘ ਜਾ ਕਰੇ ਕੋਲ ਦੀ।
ਨਹੀਂ ਨਹੀਂ ਚਾਚਾ, ਉਹ ਨਹੀਂ ਨਹੀਂ ਚਾਚਾ, ਇਹ ਗੱਲ ਨਹੀਂ ਹੈਗੀ।
ਬਈ ਸਿੰਧਿਆ, ਗੱਲ ਇਹ ਹੈ, ਹੁਣ ਤੱਕ ਤਾਂ ਪਾਲੀ ਸਾਡੇ ਥੱਲੇ ਲੱਗ ਕੇ ਆਇਆ ਰਿਹਾ, ਮਤਲਬ ਵੀ ਚਾਰੇ ਪਾਸਿਓਂ ਆਪਣੇ ਤੋਂ ਮਾੜਾ ਸੀ।
ਹਾਂ ਅੱਛਾ, ਹਾਂ ਹਾਂ ਹਾਂ।
ਜੇ ਹੁਣ ਇਹ ਆਪਣੇ ਬਰਾਬਰ ਆ ਗਿਆ ਫਿਰ ਤਾਂ ਕੰਮ ਖਰਾਬ ਹੋ ਜੂ। ਇਹਦਾ ਤਾਂ ਕੋਈ ਹੱਲ ਕਰਨਾ ਹੀ ਪਊ ਬਸ।
ਉਹ ਨਹੀਂ ਬਈ ਜੈਬ ਸਿਆਂ, ਗਲਤ ਗੱਲ ਆ ਯਾਰ ਆਪਣੇ ਵਾਸਤੇ ਇਹ। ਮੇਰਾ ਜ਼ਮੀਰ ਨਹੀਂ ਮੰਨਦਾ ਹੈਗਾ ਇਹ ਗੱਲ ਨੂੰ।
ਓਏ ਨਾ ਬਾਈ, ਐਡੀ ਵੀ ਕੀ ਗੱਲ ਐ, ਜ਼ਮੀਰ ਨੂੰ ਪੁੱਛ ਵੀ ਪੰਜ ਸੌ ਦੇ ਵਿੱਚ ਮੰਨ ਜੂਗਾ।
ਚੱਲ ਕਰ ਲੈਨੇ ਆ ਫਿਰ ਹੱਲ। ਤੂੰ ਮੇਰਾ ਨਾਂ ਨਾ ਆ ਜੇ ਗੱਲ ਚ ਕਿਸੇ ਚ।
ਓਏ ਨਾ ਨਾ, ਬਾਬਾ ਮਿਹਰ ਕਰੂ ਸਾਰਿਆਂ ਤੇ, ਕੱਲੇ ਪਾਲੀ ਨੂੰ ਛੱਡ ਕੇ।
ਕਿਵੇਂ ਲੱਗਿਆ ਬੇਬੇ ਫਾਰਮ ਆਪਣਾ?
ਬਹੁਤ ਵਧੀਆ ਪੁੱਤ ਆਪਣਾ ਫਾਰਮ।
ਹੁਣ ਤਾਂ ਬਾਬੇ ਨੇ ਥਾਪੀ ਮਾਰਤੀ, ਕਹਿੰਦਾ ਕਰੋ ਕੰਮ ਦੱਬ ਕੇ।
ਹੁਣ ਤਾਂ ਹੋ ਗਈ ਕਿਰਪਾ, ਮਾੜਾ ਟਾਈਮ ਨਾ ਆਵੇ ਜਿਹੜੇ ਲੰਘ ਗਏ, ਹੁਣ ਤਾਂ ਹੋ ਗਈ ਵਾਹਿਗੁਰੂ ਦੀ ਕਿਰਪਾ ਆਪਣੇ ਤੇ।
ਚੱਲ ਕੋਈ ਨਾ, ਛੱਡੋ ਪਿਛਲੀਆਂ ਗੱਲਾਂ ਨੂੰ, ਨਾ ਹੁਣ ਯਾਦ ਕਰੋ।
ਹੁਣ
ਜਿਹੜਾ ਬਣ ਗਿਆ ਬਹੁਤ ਵਧੀਆ ਹੋ ਗਿਆ ਤਾਂ ਪ੍ਰਮਾਤਮਾ ਨੇ ਕਿਰਪਾ ਕਰਤੀ।
ਹੁਣ ਤਾਂ ਇੰਨੀ ਮਿਹਨਤ ਕਰਨੀ ਆ ਕਿ ਆਪਣੀਆਂ ਕਈ ਪੀੜ੍ਹੀਆਂ ਸੁੱਖ 'ਚ ਲੰਘਣਗੀਆਂ।
ਹਾਂ ਇਹ ਤਾਂ ਹੈ।
ਹੁਣ ਆਪਾਂ ਤਾਂ ਦੁੱਖ ਕੱਟ ਲਏ,
ਭਲਾ ਮੈਨੂੰ ਐ ਨਹੀਂ ਦੀ ਆਪਣੇ ਵਾਲੀ ਗਊ ਕਿਹੜੀ ਸੀ ਜੋਧੇ ਡੈਡੀ?
ਬਸ ਭੁੱਲ ਗਏ।
ਇਹਨਾਂ ਤੇ ਮੈਨੂੰ ਪਹਿਚਾਣ ਨਹੀਂ ਆ ਰਹੀ।
ਉਹ ਜਾ ਤੁਹਾਡੀ ਇੱਕ ਗਾਉ ਨਹੀਂ ਪਛਾਣ ਚ ਆ ਰਹੀ, ਇੰਨੀਆਂ ਚ ਹੁਣ ਕਿੱਥੋਂ ਆ ਜੂਗੀ?
ਉਹੀ ਤਾਂ ਮੈਂ ਦੇਖਦੀ ਸੀ।
ਉਹ ਬੈਠੀ ਆ ਵਿਚਾਲੇ, ਦੇਖ ਗਾਲਾਂ ਮਾਰਦੀ ਆ।
ਅੱਛਾ, ਉਹ ਆਪਣੇ ਵਾਲੀ ਆ?
ਹਾਂ, ਉਹ ਦੇਖਦੀ ਆ, ਤੈਨੂੰ ਜਾਣਦੀ ਆ ਨਾ, ਕੱਲੀ ਝਾਕਦੀ ਆ। ਹੋਰ ਝਾਕਦੀ ਆ ਕੋਈ? ਆ ਜਾ ਬੇਬੇ।
ਅੱਛਾ, ਆਪਣੇ ਵਾਲੀ ਤਾਂ ਆ ਹੋਣੀ।
ਹੋਰ ਆ ਸੀ ਯਾਰ ਆਪਣੀ।
ਠੀਕ ਆ ਠੀਕ ਆ। ਚਲ ਆ ਵੀ ਠੀਕ ਆ ਹਨਾ, ਸਾਰਾ ਵਧੀਆ ਹੋ ਗਿਆ ਤਾਂ।
ਨਾ ਸਾਰਾ ਠੀਕ ਆ ਹੁਣ ਤਾਂ ਇਧਰੋਂ।
ਹਾਂ ਬਹੁਤ
ਆਪਣੇ ਤਾਂ ਆਹੀ ਆ ਕੱਲੀ ਬਸ,
ਅੱਛਾ, ਆਪਣੇ ਵਾਲੀ ਤਾਂ ਆ ਬੈਠੀ ਆ। ਇਹ ਇਹ ਤਾਂ ਫਿਰ ਹੁਣ ਸਾਰੀਆਂ ਆਪਣੀਆਂ ਨੇ।
ਆਹੀ ਆਪਣੀ ਤਾਂ ਇੱਧਰ।
ਇਹਦਾ ਮੈਂ ਸਾਰੀਆਂ ਆਪਣੀਆਂ ਨੇ, ਡੈਡੀ ਤਾਂ ਉਹੀ ਮਿੱਟੀ ਦਾ ਮਾਲਕ ਬਣਾਇਆ ਹੋਇਆ ਹੈਗਾ।
ਹੋਰ ਸਾ ਅੱਛਾ ਖੜ ਜਾ ਬਦਮਾਸ਼ਾ,
ਹਾਂ ਹਾਂ ਬਹੁਤ ਤਾਂ।
ਹੋਰ ਤੇ ਸਾਰਾ ਫਾਰਮ ਤੁਹਾਡਾ?
ਹਾਂ, ਆਪਣਾ ਹੀ ਆ ਸਾਹਿਬ ਸਾਰਾ ਫਾਰਮ। ਛੁੱਟੀ ਤੋਂ ਬਾਅਦ ਆਪਾਂ ਉਰੇ ਆਇਆ ਕਰਾਂਗੇ ਖੇਡਣ, ਨਾਲੇ ਉਰੇ ਕੰਮ ਕਾਰ ਕਰਿਆ ਕਰਾਂਗੇ।
ਉਹ ਜਿਹੜੀ ਛੋਟੀ ਗਊ ਆ, ਉਹਦੇ ਨਾਲ ਖੇਡਾਂਗੇ ਆ ਕੇ ਸਕੂਲ ਤੋਂ।
ਹਾਂ, ਸਕੂਲ ਤੋਂ ਆ ਕੇ ਉਹਦੇ ਨਾਲ ਖੇਡਿਆ ਕਰਾਂਗੇ। ਆਪਣਾ ਹੀ ਆ ਹੁਣ ਇਹ।
ਅਭੀ ਲੈ ਹੁਣ ਕੰਮ ਕਰ, ਮੈਂ ਜੋਤ ਨੂੰ ਕੋਲੇ ਰੱਖੀ।
ਹੋਰ ਕੰਮ ਕਰਦਾ ਮਾੜਾ ਮੋਟਾ ਬੱਚੇ ਨੂੰ ਭੇਤ ਆ ਜਾਂਦਾ ਨਾਲੇ।
ਹੋਰ।
ਹਨਾ, ਚੱਲ ਅਸੀਂ ਬਹਿਨੇ ਆ ਦਸ ਪੰਜ ਸੱਤ ਮਿੰਟ, ਤੁਸੀਂ ਕਰ ਲਓ ਕੰਮ।
ਚੱਲ ਠੀਕ ਆ, ਉਹ ਤਾਂ ਨਾਲ ਤੁਸੀਂ ਬਾਈ। ਚਲ ਠੀਕ ਆ, ਠੀਕ ਆ।
ਆਹ ਦਵਾਈ ਹੈ, ਜੇ ਪਾਲੀ ਦੇ ਕੱਖਾਂ ਤੇ ਪਾ ਕੇ ਇਹਦੇ ਫਾਰਮ 'ਚ ਗਊਆਂ ਨੂੰ ਪਾਈਏ, ਅੱਧੀਆਂ ਗਊਆਂ ਤਾਂ ਅਗਲੀ ਜੂਨ 'ਚ ਚਲੀਆਂ ਜਾਣਗੀਆਂ।
ਹਾਂ ਹਾਂ, ਉਹ ਮੈਨੂੰ ਲੱਗਦਾ ਪਾਲੀ ਵੀ ਨਾ ਕਿਤੇ ਅਗਲੀ ਜੂਨ ਚ ਵਗ ਜੇ।
ਓਏ ਨਾ ਬਈ ਸਿੰਧਿਆ, ਹਜੇ ਤਾਂ ਆਪਾਂ ਨੇ ਗਾਵਾਂ ਨੂੰ ਹੀ ਅਗਲੀ ਜੂਨ 'ਚ ਭੇਜਣਾ ਹੈ, ਪਾਲੀ ਨੂੰ ਤਾਂ ਆਪਾਂ ਨੇ ਥੱਲੇ ਹੀ ਲਾ ਕੇ ਰੱਖਣਾ, ਬਾਕੀ ਫਿਰ ਟਾਈਮ ਦੱਸੂ।
ਅੱਛਾ ਲੈ ਬਈ, ਸੋ ਕੰਮ 'ਚ ਦੇਰੀ ਕਿਉਂ? ਪਾਲੀ ਤਾਂ ਜਾਊਗਾ ਭਾਬੀ ਨੂੰ ਛੱਡਣ, ਜੋਤ ਇਕੱਲੇ ਹੀ ਹੋਊ, ਉਹਨੂੰ ਫੜਾ ਆਉਂਦੇ ਆਂਗੇ।
ਚੱਲ ਫਿਰ, ਚੱਲ ਫਿਰ,
ਹਾਂ ਹਾਂ ਹਾਂ
ਆ ਜਾ ਬੇਬੇ, ਘਰੇ ਛੱਡ ਕੇ ਮਾਂ।
ਚੱਲ ਪੁੱਤ।
ਤੁਸੀਂ ਰੋਟੀ ਖਾ ਆਇਓ ਟਾਈਮ ਨਾਲ, ਮੈਂ ਵੀ ਖਾਵਾਂਗੇ ਲੈ ਆਇਓ।
ਬਲਜੀਤ ਨੇ ਵੀ ਕੰਮ ਕਰਨੇ ਹੋਣਗੇ ਜਾ ਕੇ।
ਪੁੱਤ ਪੁੱਤਾ ਖਿਆਲ ਰੱਖੀ, ਅਣਜਾਣ ਬੰਦੇ ਨੂੰ ਅੰਦਰ ਨਾ ਵੜਨ ਦੇਈਂ। ਚੰਗਾ, ਮੈਂ ਆਉਣਾ ਮਾੜਾ ਘਰੇ ਜਾਵਾਂ।
ਚੱਲ ਵੀ ਸਿੰਧਿਆ।
ਬਈ ਉਹ ਜਾਂਦਾ ਪਾਲੀ ਤਾਂ, ਲੈ ਆਪਾਂ ਵੀ ਪਾ ਕਾਰਵਾਈ, ਪਿੰਡ ਵਾਲਿਆਂ ਤੋਂ ਥੋੜਾ ਜਿਹਾ ਬਚਾ ਕੇ ਰੱਖੀ।
ਉਹ ਲਾ ਦੀਏ ਹੁਣ ਪਾਲੀ ਦੇ ਖੁਸ਼ੀਆਂ ਨੂੰ ਨਜ਼ਰ, ਬਥੇਰੇ ਵੰਡ ਲਏ ਪਤੰਦਰ ਨੇ ਲੱਡੂ। ਓਏ ਹੋਰ ਵੀ ਜੋਤ ਪੁੱਤ,
ਹਾਂਜੀ, ਵਧੀਆ ਜੀ।
ਕੀ ਹਾਲ ਹੈ ਤੇਰਾ? ਤੇਰਾ ਡੈਡੀ ਕਿੱਥੇ ਹੈ?
ਡੈਡੀ ਜੀ ਘਰੇ ਗਏ ਨੇ, ਥੋੜੇ ਟਾਈਮ ਨੂੰ ਆਉਣਗੇ।
ਉਹ ਬਸ ਅਸੀਂ ਤਾਂ ਤੁਹਾਡਾ ਫਾਰਮ ਜਿਹਾ ਦੇਖਣ ਹੀ ਆਏ ਸੀਗੇ।
ਦੇਖ ਲਓ ਜੀ, ਬਹਿ ਜਾਓ।
ਬੜਾ ਵਧੀਆ ਬਣਾਇਆ ਓਏ।
ਵਾਹ, ਹੋਰ ਮਾਲਕ ਨੇ ਰੰਗ ਹੀ ਲਾਤੇ ਆ ਤਾਂ। ਓਏ ਨਾ ਨਾ ਭਾਈ, ਅਸੀਂ ਤਾਂ ਡੰਗਰਾਂ ਵਾਸਤੇ ਦਵਾਈ ਜੀ ਮੰਗਾਈ ਸੀਗੀ, ਸਾਡੇ ਡੰਗਰ ਤਾਂ ਹੋ ਗਏ ਤੰਦਰੁਸਤ, ਆ ਥੋੜੀ ਜਿਹੀ ਬਚ ਗਈ।
ਠੀਕ
ਮੈਂ ਕਿਹਾ ਪਾਲੀ ਨੇ ਨਵਾਂ ਫਾਰਮ ਪਾਇਆ, ਉਹਨੂੰ ਤਜਰਬਾ ਘੱਟ ਹੋਊਗਾ, ਚੱਲ ਆ ਤੁਹਾਨੂੰ ਦੇ ਆਉਂਦੇ ਆ। ਪਰ ਆਪਦੇ ਡੈਡੀ ਨੂੰ ਨਾ ਦੱਸੀ
ਠੀਕ ਹੈ ਜੀ।
ਪਾ ਦੀ
ਵੀ ਬਾਬਾ ਆਇਆ ਸੀਗਾ ਦਵਾਈ ਦੇਣ। ਪਾ ਦੀ ਪੁੱਤ, ਸਾਰੇ ਡੰਗਰ ਫੇਰ ਦੇਖੀ।
ਠੀਕ ਹੈ ਜੀ। ਠੀਕ ਹੈ ਜੀ, ਪਾ ਦਿੰਦਾ।
ਰਲਾ ਦੀ ਪੁੱਤ ਯਾਦ ਕਰਕੇ।
ਚੰਗਾ ਫਿਰ ਚੱਲੀਏ ਵੀ ਸੰਧਿਆ,
ਹਾਂ ਜੀ, ਰਲਾ ਦਿੰਦਾ ਜੀ ਮੈਂ ਹੁਣ।
ਆ ਜਾ, ਆਪਾਂ ਵੀ ਕਰੀਏ ਕੋਈ ਕੰਮ ਕਾਰ।
ਆਪਾਂ ਵੀ ਕੋਈ ਕੰਮ ਕਰ।
ਉਹ ਜੋਤ ਪੁੱਤ, ਕਿਵੇਂ ਚੱਲਦਾ ਕੰਮ?
ਠੀਕ ਚੱਲਦਾ ਡੈਡੀ।
ਲੈ ਚਾਹ ਪੀਓ ਯਾਰ, ਨਾਲੇ ਉਹਨੂੰ ਬੰਦੇ ਹੁੰਦੇ ਆਪਣੇ ਨੂੰ।
ਚਾਹ ਤਾਂ ਮੈਂ ਦੇ ਕੇ ਆਉਣਾ।
ਆ ਕੱਖ ਕਿਵੇਂ ਪਏ ਨੇ?
ਜੈਬ ਚਾਚਾ ਨਾ ਦਵਾਈ ਦੇ ਕੇ ਗਿਆ ਸੀ, ਉਹ ਕੱਖਾਂ 'ਚ ਪਾ ਕੇ ਰੱਖੀ ਆ। ਠੀਕ ਆ?
ਹੁਣ ਪਾਤੀ ਕੱਖਾਂ 'ਚ?
ਹਾਂ, ਪਾਤੀ, ਰਲਾ ਤੀ ਮੈਂ।
ਚੱਲ ਆ ਚਾਹ ਪੀ ਲਓ, ਫਿਰ ਬੰਨ੍ਹਦੇ ਆ ਡੰਗਰ ਆਪਾਂ।
ਠੀਕ ਆ।
ਦੁਨੀਆ ਭਲੇ ਬੰਦੇ ਬਹੁਤ ਪਏ ਨੇ ਹਨਾ, ਜੋ ਇੰਨਾ ਸੋਚਦੇ ਆ ਆਪਣੇ ਬਾਰੇ। ਚੱਲ ਮਾਲਕ ਤੰਦਰੁਸਤੀਆਂ ਬਖਸ਼ੇ।
ਭਾਈ ਅਸੀਂ ਗਊਸ਼ਾਲਾ ਚੋਂ ਆਏ ਆ, ਕੱਖ ਪਾ ਦੋ।
ਆ ਜਾ ਬਈ, ਆ ਜਾ ਕੁੜੀਆਂ।
ਲੈ ਬਾਈ ਗੱਡੀ ਮੋੜ ਕੇ ਲਾ ਲਾ, ਆਹੀ ਲੈ ਜਾ, ਮੈਂ ਚੱਲ ਖੇਤੋਂ ਹੋਰ ਲਿਆਉਂਗਾ। ਉਹ ਤਾਂ ਖੇਤੋਂ ਲਿਆਉਣ ਵਾਲੇ ਨੇ ਹੋਰ ਤਾਂ। ਇੱਧਰ ਲਾ ਲਾ ਗੱਡੀ ਮੋੜ ਕੇ, ਆ ਪਾ ਲਾ ਸਾਰੇ। ਲੈ ਬਾਈਕ ਲਾ ਇਹਨੂੰ। ਲਾ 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 ਬਾਈਕ ਲਾ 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 ਗੱਡੀ ਨਵੀਂ ਲਾ ਲਾ। ਰੋਕ ਕੇ ਰੋਕ ਕੇ ਰੋਕ ਕੇ ਲੈ ਪਾ ਸਾਰਾ। ਲੈ ਬਾਬਾ ਬਹੁਤ ਆ।
ਬਹੁਤ ਹੈ।
ਲਓ ਜੀ ਲਓ ਜੀ। ਮਾਤਾ ਕਹਿੰਦੀ ਨੇ ਭਲਾ ਕਰਨਾ ਚਾਹੀਦਾ, ਰੱਬਾ ਫਿਰ ਭਲਾ ਕਰਦਾ। ਇੱਕ ਦੂਜੇ ਦੀ ਮਦਦ ਕਰਾਂਗੇ, ਸੇਵਾ ਦਾਨ ਪੁੰਨ ਕਰਾਂਗੇ, ਬਾਬਾ ਫਲ ਲਾਊ। ਕੀ ਪਤਾ ਮਾਲਕ ਦੀ ਕਿੱਡੀ ਮਿਹਰ ਹੋਈ। ਇਹ ਜ਼ਿੰਦਗੀ ਲਈ ਜ਼ਰੂਰੀ ਹੈ ਸੇਵਾ ਕਰਨੀ।
ਵੀ ਆਹਾ ਅੱਜ ਤਾਂ ਬੜੀ ਸੋਹਣੀ ਨੀਂਦ ਆਈ ਆ, ਵੀ ਨਜ਼ਾਰਾ ਹੀ ਆ ਗਿਆ। ਆਹ ਕਿਹੜਾ ਤੋਰਿਆ ਆਉਂਦਾ, ਲਾਉਨੇ ਆ ਇਹਦੇ ਨਾਲ ਵੀ ਕੋਈ ਸਕੀਮ। ਚੱਲ ਲਾਉਨੇ ਆ ਇਹਦੇ ਤੇ ਵੀ ਕੋਈ ਸਕੀਮ।
ਬਈ ਅਸੀਂ ਗਊਸ਼ਾਲਾ ਚੋਂ ਆਇਆ, ਆਹ ਕੱਖ ਚਾਹੀਦੇ ਨੇ ਸਾਨੂੰ ਗਊਸ਼ਾਲਾ ਵਾਸਤੇ।
ਪਹਿਲਾਂ ਇੱਕ ਜਵਾਕ ਜਾ ਮੰਗਦਾ ਫਿਰਦਾ ਸੀਗਾ।
ਉਹ ਤਾਂ ਉਹ ਦੂਜੇ ਘਰੇ ਮੰਗਣ ਗਿਆ ਹੈਗਾ।
ਤੂੰ ਐਂ ਕਰ, ਅੱਜ ਮੈਨੂੰ ਇਹ ਦੇ ਜਾ, ਕੱਲ ਨੂੰ ਸਾਡੇ ਖੇਤੋਂ ਦੋ ਭਰੀਆਂ ਵੱਢ ਲਈ।
ਹਾਂ
ਅੱਜ ਸਾਡੇ ਘ ਹਾਂ
ਆਹਾ, ਇਹ ਤਾਂ ਇੱਥੋਂ ਨਾਲ ਫਾਰਮ ਵਾਲਿਆਂ ਨੇ ਦਿੱਤੇ ਸੀ ਕਿਸੇ ਨੇ। ਚੱਲ
ਉਹ ਸਾਡੇ ਜਵਾਕ ਗਏ ਹੋਏ ਨੇ,
ਆਉਂ ਵੀ ਇਹ ਤਾਂ ਸੰਨੀ ਜੀ ਆ ਯਾਰ। ਤੂੰ ਐਂ ਕਰ, ਚੱਲ ਐਂ ਕਰ, ਮੈਂ ਤੁਹਾਡੇ ਵਾਲੇ ਖੇਤੋਂ ਵੱਢਦਾ ਵਾਂ, ਦੋ ਭਰੀਆਂ ਵੱਢੂ ਫਿਰ ਮੈਂ।
ਦੋ ਵੱਢ ਲਈ। ਹਾਂ ਹਾਂ, ਲਾਜ਼ਮੀ ਲਾਜ਼ਮੀ।
ਚੱਲ ਠੀਕ ਆ, ਤਾਂ ਤੂੰ ਰੱਖ ਲੈ।
ਹਾਂ ਹਾਂ ਹਾਂ, ਆਹੀ ਇੱਥੇ ਲਾ ਦੇ।
ਚੱਲ ਆ ਜਾ, ਤੇਰਾ ਆਹੀ ਘਰ ਆ ਤੇਰਾ? ਆ ਜਾ, ਲਹਾ ਦਿੰਨਾ ਵਾ, ਆ ਜਾ।
ਤਾਂ ਵਧੀਆ ਸਕੀਮ ਲੱਗ ਗਈ।
ਹੋਰ ਵੀ ਪਾਲੀ ਸਿਆਂ, ਕੀ ਹਾਲ ਚਾਲ ਹੈ?
ਉਹ ਤਾਂ ਹੈ ਜੀ, ਠੀਕ ਹੋ?
ਠੀਕ ਹੈ।
ਵਧੀਆ ਵਧੀਆ ਜੀ। ਕਿੱਧਰ ਮਾਰਿਆ ਗੇੜਾ?
ਉਹ ਮੈਂ ਤੇਰੇ ਕੰਨੀ ਆਇਆ ਸੀ, ਮਹਾ ਬੜੀ ਖੁਸ਼ੀ ਹੋਈ ਫਾਰਮ ਤੈਂ ਲੈ ਲਿਆ। ਮੈਂ ਕਿਹਾ ਉਹ ਦੁਆਵਾਂ ਪਰਮਾਤਮਾ ਦੀਆਂ ਨੇ।
ਤੁਹਾਡੀਆਂ ਦਵਾਵਾਂ ਨੇ ਤਾਂ ਆਇਆ ਵੱਡਿਆਂ ਦੀਆਂ। ਹਾਂਜੀ, ਮਾਲਕ ਨੇ ਮਿਹਰ ਕਰਤੀ। ਚਲੋ ਫਾਰਮ ਪਾ ਲਿਆ, ਅੱਜ ਸੈਟਿੰਗ ਜੀ ਕਰੀਏ ਥੋੜੀ ਜਿਹੀ।
ਹਾਂ, ਮਾਲਕ ਨੇ ਮਿਹਰ ਕਰਤੀ। ਠੀਕ ਆ ਆ ਠੀਕ ਆ।
ਹਾਂਜੀ ਹਾਂਜੀ।
ਹਰੇ ਚਾਰੇ ਦਾ ਕਿਵੇਂ ਆ?
ਹਰੇ ਚਾਰ ਦਾ ਪਤਾ ਹੁਣ ਕਿੱਲਾ ਕੁ ਜ਼ਮੀਨ ਆ, ਹੋਰ ਦੇਖਦੇ ਫਿਰ ਅੱਗੇ।
ਨਾ ਜ਼ਮੀਨ ਤੇਰੇ ਕੋਲ ਘੱਟ ਆ।
ਹਾਂਜੀ, ਪਸ਼ੂ ਵੱਧ ਨੇ।
ਚੱਲ ਕੋਈ ਗੱਲ ਨਹੀਂ, ਇੱਥੇ ਸਾਡਾ ਪਿਛਲੇ ਪਾਸੇ ਫਾਰਮ 'ਚ ਨਾ ਲੱਗਦੀ ਆ ਸਾਡੀ ਜ਼ਮੀਨ, ਉਹ ਲੈ ਲਈ ਤੂੰ ਠੇਕੇ ਤੇ।
ਹਾਂਜੀ ਠੀਕ ਆ ਤਾਇਆ। ਹਾਂਜੀ ਤਾਇਆ ਠੀਕ ਆ ਜੀ।
ਬਸ ਕੰਮ ਕਰ, ਕੰਮ ਦੱਬ ਕੇ ਸ਼ੇਰਾ।
ਹਾਂਜੀ, ਕਰੀ ਜਾਂਦੇ ਮਾਲਕ ਦੀ ਮਿਹਰ ਨਾਲ।
ਹਾਂ, ਪਰਮਾਤਮਾ ਮਿਹਰ ਕਰੂਗਾ, ਚੜ੍ਹਦੀ ਕਲਾ ਰੱਖੂ ਪਰਮਾਤਮਾ।
ਹਾਂਜੀ ਹਾਂਜੀ ਠੀਕ ਆ ਤਾਇਆ। ਚਾਹ ਪੀ ਤਾਇਆ, ਅੱਜ ਬਹਿ ਜਾ।
ਬਸ ਭਾਈ, ਚਾਹ ਤਾਂ ਹੁਣ ਮੈਂ ਪੀ ਕੇ ਆਇਆ, ਮੈਨੂੰ ਖਾਸ ਹੋ ਗਿਆ ਘਰੋਂ ਆਏ ਨੂੰ।
ਹਾਂ ਨਾ ਗੇੜਾ ਮਾਰਦਾ ਰਿਹਾ ਕਰ।
ਮੈਂ ਤੇਰੀ ਤਾਈ ਉਡੀਕਦੀ ਹੋਊਗੀ ਵੀ ਕਿੱਧਰ ਭੱਗ ਗਿਆ।
ਚਲੋ ਗੇੜਾ, ਹਾਂ ਗੇੜਾ ਤਾਂ ਮਾਰ ਕੇ ਜਾਇਆ ਕਰੋ ਫਿਰ। ਹਾਂ, ਠੀਕ ਹੈ ਤਾਇਆ।
ਚੰਗਾ ਭਾਈ, ਕੋਈ ਗੱਲ ਨਹੀਂ, ਆਇਆ ਕਰਾਂਗੇ। ਚੰਗਾ ਭਾਈ।
ਠੀਕ
ਹੋਰ ਵੀ ਪਾਲੀ ਸ਼ੇਰਾ, ਕੀ ਹਾਲ ਹੈ ਤੇਰਾ?
ਠੀਕ ਆ ਚਾਚਾ, ਠੀਕ ਆ, ਵਧੀਆ।
ਕਿਵੇਂ ਨੇ ਗਾਵਾਂ ਤੇਰੀਆਂ?
ਗਾਮਾ ਵਧੀਆ ਚਾਚਾ।
ਉਹ ਇਹਨਾਂ ਦਾ ਖਿਆਲ ਰੱਖਿਆ ਕਰ, ਠੰਡ ਦਾ ਮੌਸਮ ਹੈ ਤਾਂ ਮਾੜੇ ਜੇ ਨਾਲ ਹੀ ਬਿਮਾਰ ਹੋ ਜਾਂਦੀਆਂ ਨੇ।
ਹਾਂ ਚਾਚਾ, ਖਿਆਲ ਰੱਖਦੇ ਆ ਤਾਂ ਪੂਰਾ।
ਕੱਲ ਮੈਂ ਵੀ ਸਵਾ ਲੱਖ ਦੀ ਗਊ ਲਿਆਂਦੀ ਆ ਹਰਿਆਣੇ ਚੋਂ, ਤੇਰੇ ਵਾਲੀ ਨਾ ਉੱਚੀ ਨਸਲ ਦੀ ਆ ਥੋੜੀ ਜੀ।
ਠੀਕ ਹੈ।
ਜਾਂ ਫਿਰ ਪਾਲੀ ਸਾਹਿਬ ਹੌਸਲਾ ਰੱਖਿਆ ਕਰ, ਮਾੜਾ ਤਾਂ ਕਦੇ ਵੀ ਕਿਸੇ ਨਾਲ ਹੋ ਸਕਦਾ।